ਰਵੇਲ ਸਿੰਘ ਜੀ ਨਾਮ ਹੈ।
ਪਿੰਡ ਕਿਹੜਾ ਜੀ?
ਪਿੰਡ ਜੀ ਬੰਡਾਲਾ।
ਤੇ ਤੁਹਾਡੇ ਘਰ ਕਿੰਨੇ ਕਿੰਨੇ ਡੁੱਬੇ ਹੋਏ ਆ ਜੀ?
ਸਾਡਾ ਸਾਰੇ ਘਰ ਉਹ ਪਾਣੀ ਵਿੱਚ।
ਪਾਣੀ ਵਿੱਚ ਹੀ ਆ ਸਾਰਾ ਘਰ?
ਵਾਹ।
ਕੋਈ ਸਰਕਾਰ ਵੱਲੋਂ ਮਦਦ ਆਈ ਹੁਣ?
ਕੋਈ ਨਹੀਂ ਜੀ ਆਈ ਮਦਦ।
ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸਹੂਲਤ?
ਬਿਲਕੁਲ ਨਹੀਂ।
ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਸਾਨੂੰ ਦੱਸੋ ਜੀ।
ਸਾਡੇ ਤਾਂ ਕੋਈ ਵੀ ਨਹੀਂ ਰਹਿ ਗਿਆ, ਸਾਡਾ ਤਾਂ ਸਭ ਕੁਝ ਖਤਮ ਹੈ, ਤੂੜੀ ਵੀ ਖਤਮ ਹੈ, ਦੂਜਾ ਘਰ ਵੀ ਸਾਰਾ ਡੁੱਬਾ ਪਿਆ।
ਅਹ ਕੋਈ ਨਹੀਂ ਬਾਪੂ ਜੀ। ਬਾਪੂ, ਤੁਹਾਨੂੰ ਕੋਈ ਫੋਨ ਨੰਬਰ ਪਤਾ ਤੁਹਾਡਾ ਕੋਈ?
ਫੋਨ ਨੰਬਰ ਤਾਂ ਮੈਨੂੰ ਪਤਾ ਨਹੀਂ, ਮੇਰਾ ਮੁੰਡੇ ਕੋਲੇ, ਮੈਂ ਤਾਂ ਕਦੇ ਫੋਨ ਨੰਬਰ।
ਇਹ ਪਿੰਡ ਬੰਡਾਲਾ ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਹਾਂ। ਫਿਰੋਜ਼ਪੁਰ।
ਨੇੜੇ ਪ- ਸ਼ਹਿਰ ਕਿਹੜਾ?
ਸ਼ਹਿਰ ਫਿਰੋਜ਼ਪੁਰ ਹੀ ਆ, ਮੱਲਾਂ ਵਾਲਾ।
ਅੱਛਾ, ਤੇ ਤੁਹਾਨੂੰ ਕੋਈ ਮੈਡੀਕਲ ਸਹੂਲਤ, ਕੋਈ ਅ, ਚਮੜੀ ਰੋਗ ਦੀਆਂ ਦਵਾਈਆਂ ਜਾਂ ਕਿਸੇ ਤਰ੍ਹਾਂ ਦੀਆਂ ਦਵਾਈਆਂ ਚਾਹੀਦੀਆਂ?
ਕੋਈ ਦਵਾਈ ਨਹੀਂ ਕਹਿਣ ਦਿੱਤੀ ਹੈ ਜੀ।
ਕੁਛ ਨਹੀਂ ਦਿੱਤਾ ਜੀ? ਦਵਾਈਆਂ ਚਾਹੀਦੀਆਂ ਜੀ।
ਤੁਹਾਡੇ- ਤੁਹਾਡੇ ਏਰੀਏ 'ਚ ਕੋਈ ਸਰਕਾਰ ਨੇ ਕੋਈ ਮੈਡੀਕਲ ਕੈਂਪ, ਕੋਈ ਬੋਟ, ਕੋਈ ਅ, ਕ- ਕਰਾਇਆ ਇੱਧਰ ਮੁਹੱਈਆ ਸਰਕਾਰ ਨੇ?
ਨਾ ਨਾ ਜੀ, ਕੋਈ ਨਹੀਂ ਕਰਾਇਆ।
ਸਰਕਾਰ ਨੇ ਕੋਈ ਅਚਾਰ ਜਾਂ ਕੋਈ ਹੋਰ ਕੋਈ ਸੁਵਿਧਾ ਕਿਸੇ ਤਰ੍ਹਾਂ ਦੀ?
ਨਾ ਨਾ, ਕੋਈ ਨਹੀਂ।
ਇਹ ਕੌਣ ਫਿਰ ਜਿਹੜੀ ਸਾਰੀ ਸੇਵਾ ਕੌਣ ਕਰ ਰਿਹਾ ਹੈ?
ਇਹ ਜੀ ਆਪਣੇ ਪਿੰਡਾਂ ਵਾਲੇ ਕਰਨ ਲੱਗ ਰਹੇ।
ਇਹਦਾ ਮਤਲਬ ਸਰਕਾਰ ਜਿਹੜੇ ਹੈਗੀ ਆ ਉਹ ਜਮਾਂ ਫੇਲ ਆ ਸਾਰੀ ਹਰ ਫਰੰਟ ਤੇ।
ਹਾਂ। ਫੇਰ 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 ਜਮਾ।
ਜਿੰਨਾ ਵੀ ਮਤਲਬ। ਅੱਛਾ, ਇੱਕ ਚੀਜ਼ ਹੋਰ ਆ ਬਜ਼ੁਰਗੋ, ਜਿਹੜੀ ਤੁਹਾਡੀ ਲੋਕਲ ਏਰੀਏ ਦੀ ਮੰਗ ਇਹ ਹੈਗੀ ਆ ਵੀ ਅਸੀਂ ਜਦੋਂ ਪਾਣੀ ਲੈਣਾ ਆ, ਉਸ ਤੋਂ ਬਾਅਦ ਇੱਕ ਤਾਂ ਸੰਗਤ ਆ ਤੁਹਾਨੂੰ ਵੱਧ ਤੋਂ ਵੱਧ ਸਪੋਰਟ ਕਰੇ, ਉਸ ਤੋਂ ਬਾਅਦ ਵੀ ਜਿਹੜਾ ਅ, ਜਿਹੜੇ ਪਾਣੀ ਜਦੋਂ ਲੱਥੂਗਾ ਵੀ ਉਹ ਆਪਣਾ ਰੇਤਾ ਹੈਗੀ ਆ ਉਹਨੂੰ ਪਰਾਂ ਹਟਾਉਣ ਦੇ ਲਈ।
ਆਹੋ। ਹਾਂ। ਹਾਂ।
ਦੂਜਾ ਇਹ ਆ ਵੀ ਜਿਹੜੀ ਆਮ ਲੋਕਾਂ ਦੀ ਮੰਗ ਇਹ ਆ ਵੀ ਇਹ ਜਿਹੜੀ ਕਮ ਸੇ ਕਮ ਸਾਡੀ ਜਿਹੜੀ ਜ਼ਮੀਨ 'ਚ ਰੇਤਾ ਆ, ਵੀ ਸਰਕਾਰ ਜੇ ਅਸੀਂ ਉਹਦੇ 'ਚ ਕੋਈ ਥੋੜੀ ਬਹੁਤ ਵੀ ਰੇਤਾ, ਕੋਈ ਇੱਕ ਟਰਾਲੀ ਜਾਂ ਕੋਈ ਦੋ ਚਾਰ ਗੱਟੇ ਵੀ ਕੱਢਦੇ ਆ, ਤਾਂ ਸਰਕਾਰ ਸਾਨੂੰ ਮੌਕੇ ਤੇ ਜਿਹੜਾ ਹੈਗਾ ਹੈ, ਇੱਥੇ ਸਾਡੇ ਪਰਚੇ ਵੀ ਹੁੰਦੇ, ਸਾਰਾ ਕੁਝ ਹੁੰਦਾ ਹੈ।
ਹਾਂ। ਹਾਂ। ਹਾਂਜੀ, ਹਾਂਜੀ, ਪਰਚੇ ਹੁੰਦੇ ਆ।
ਮਤਲਬ ਜੇ ਹੋਰ ਨਹੀਂ ਕੁਝ ਦੇਣ ਜੋਗੀ ਹੈਗੀ ਸਰਕਾਰ ਤੇ ਕਮ ਸੇ ਕਮ ਮਤਲਬ ਤੁਹਾਨੂੰ ਜਿਹੜੀ ਤੁਹਾਡੀ ਜ਼ਮੀਨ 'ਚ ਰੇਤਾ ਆ ਤਾਂ ਉਹ ਤਾਂ ਤੁਹਾਨੂੰ ਅਧਿਕਾਰ ਹੋਣਾ ਚਾਹੀਦਾ।
ਹਾਂ। ਉਹ ਨਹੀਂ ਜੀ ਚੁੱਕਣ ਦਿੰਦੇ ਬਿਲਕੁਲ, ਪਰਚੇ ਕਰ ਦਿੰਦੇ।
ਤੁਸੀਂ ਕੀ ਚਾਹੁੰਦੇ ਹੋ, ਅਧਿਕਾਰ ਚਾਹੀਦਾ ਵੀ ਉਹ ਤੁਹਾਡੀ ਜ਼ਮੀਨ ਵਾਲੀ ਰੇਤਾ ਦਾ ਕਮ ਸੇ ਕਮ ਤੁਹਾਨੂੰ ਮਿਲੇ?
ਬਿਲਕੁਲ ਸਾਨੂੰ ਚਾਹੀਦਾ। ਚਾਹੀਦਾ।
ਤੁਹਾਡੀਆਂ ਮਾਲਕੀ ਜ਼ਮੀਨਾਂ ਕਿ ਦਰਿਆ?
ਮਾਲਕੀ ਜ਼ਮੀਨਾਂ ਸਭ ਮਾਲਕੀ, ਕੋਈ ਇੱਥੇ ਜ਼ਮੀਨ ਗਵਰਨਮੈਂਟ ਦੀ ਨਹੀਂ।
ਕੋਈ ਦਰਿਆ ਵਾਲੀ ਨਹੀਂ ਹੈ?
ਨਾ।
ਮਾਲਕੀ ਜ਼ਮੀਨ ਕੋਈ ਨਹੀਂ।
ਬਿਲਕੁਲ ਸਾਰੀਆਂ।
ਬਾਪੂ ਜੀ, ਗੁਰੂ ਮਹਾਰਾਜ ਕਿਰਪਾ ਕਰਨ, ਪਾਣੀ ਥੱਲੇ ਲੱਥੇ ਤੇ ਅਸੀਂ ਇਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਧੰਨਵਾਦ।
ਠੀਕ ਹੈ, ਧੰਨਵਾਦ।